ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਸਾਧ ਸੰਗਤ ਜੀ, ਆਓ ਸਾਡੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਦਿਹਾੜੀ ਦੱਪਾ ਕਰਕੇ ਆਪਣਾ ਪਰਿਵਾਰ ਪਾਲਦਾ ਸੀ। ਪਰਿਵਾਰ ਦੇ ਵਿੱਚ ਪਤਨੀ ਤੇ ਦੋ ਬੱਚੇ ਸਨ। ਕਹਿੰਦੇ ਉਹ ਦਿਹਾੜੀ ਕਰਕੇ ਜਿਵੇਂ ਦਾ ਰੁੱਖਾ ਮਿੱਸਾ ਉਸਨੂੰ ਮਿਲਦਾ ਸੀ, ਉਹ ਖਾ ਲੈਂਦਾ ਸੀ। ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰਦਾ ਸੀ। ਉਹਨੂੰ ਇੱਕ ਬਹੁਤ ਹੀ ਚੰਗੀ ਆਦਤ ਸੀ। ਕਹਿੰਦੇ ਉਹਨੇ ਜਦੋਂ ਵੀ ਖਾਣਾ ਖਾਇਆ ਕਰਨਾ ਤੇ ਆਸੇ-ਪਾਸੇ ਕੋਈ ਕੀੜੀ ਦਾ ਭੌਣ ਲੱਭਣਾ ਤੇ ਉਹਦੇ ਵਿੱਚੋਂ ਇੱਕ ਦੋ ਗਰਾਹੀ ਉਹਨੂੰ ਉਹ ਪਾ ਦਿਆ ਕਰਨੀ, ਨਹੀਂ ਤਾਂ ਆਪਣੀ ਜੇਬ ਦੇ ਵਿੱਚ ਪਾ ਲਿਆ ਕਰਨੀ ਕਿ ਜਿੱਥੇ ਮਿਲਣਗੀਆਂ ਉੱਥੇ ਪਾ ਦਿਆ ਕਰਾਂਗਾ। ਕਹਿੰਦੇ ਹੌਲੀ ਹੌਲੀ ਉਸ ਨਗਰ ਦੇ ਵਿੱਚ ਮੀਂਹ ਨਾ ਪੈਣ ਕਰਕੇ ਅਕਾਲ ਵਰਗੇ ਹਾਲਾਤ ਹੋ ਗਏ। ਕਹਿੰਦੇ ਲੋਕਾਂ ਦਾ ਆਪਣਾ ਔਖਾ ਹੀ ਸਰਦਾ ਸੀ। ਹੁਣ ਉਹਨੂੰ ਦਿਹਾੜੀ ਕਿੱਥੋਂ ਦੇਣੀ ਸੀ? ਕਹਿੰਦੇ ਹੁਣ ਉਹਨੇ ਆਸ-ਪਾਸ ਕੰਮ ਲੱਭਿਆ ਕਰਨਾ, ਕਿਤੇ ਕੰਮ ਨਹੀਂ ਲੱਭਣਾ। ਇੱਕ ਦਿਨ ਨਗਰ ਦੇ ਵਿੱਚ ਕੰਮ ਨਾ ਲੱਭਾ ਤੇ ਕੰਮ ਲੱਭਣ ਲਈ ਦੂਸਰੇ ਨਗਰ ਜਾਣ ਦਿਆ ਸੀ। ਕਹਿੰਦੇ ਜਦੋਂ ਜਾਂਦਾ ਤੇ ਤਿੱਖੜ ਦੁਪਹਿਰ ਹੋਣ ਕਰਕੇ ਬੜੀ ਪਿਆਸ ਲੱਗਦੀ। ਰਸਤੇ ਦੇ ਵਿੱਚ ਇੱਕ ਸੰਤ ਫਕੀਰ ਉੱਥੇ ਬੈਠ ਕੇ ਨਾਮ ਜਪ ਰਹੇ ਸਨ। ਕਹਿੰਦੇ ਜਦੋਂ ਇਹਨੂੰ ਪਿਆਸ ਲੱਗੀ ਤਾਂ ਉਹ ਸੰਤ ਫਕੀਰ ਜੀ ਦੇ ਕੋਲ ਗਿਆ। ਸੰਤ ਫਕੀਰ ਜੀ ਤੋਂ ਪਾਣੀ ਮੰਗਿਆ ਤੇ ਸੰਤ ਫਕੀਰ ਜੀ ਨੇ ਪਾਣੀ ਦਿੱਤਾ। ਸੰਤ ਫਕੀਰ ਜੀ ਕਹਿੰਦੇ ਕਿ ਆਹ ਭਾਗਾਂ ਦੇ ਦਿਨ ਹਨ। ਜਦੋਂ ਇਹ ਗੱਲ ਕਹੀ ਤਾਂ ਉਹ ਕਹਿਣ ਲੱਗਾ, ਜੀ ਕਿਉਂ ਸਾਡੇ ਨਾਲ ਮਜ਼ਾਕ ਕਰਦੇ ਹੋ? ਮੈਨੂੰ ਤਾਂ ਇੱਕ ਡੰਗ ਦਾ ਪ੍ਰਸ਼ਾਦਾ ਵੀ ਨਹੀਂ ਮਿਲ ਰਿਹਾ। ਜੇ ਦੂਜੇ ਪਾਸੇ ਪਤਾ ਨਹੀਂ ਜੇ ਤੁਸੀਂ ਇਹ ਕੀ ਕਹਿੰਦੇ ਹੋ। ਕਹਿੰਦਾ ਕਿ ਨਹੀਂ, ਤੇਰਾ ਜਿਹੜਾ ਕਰਮ ਹੈ ਉਹਦੇ ਵਿੱਚ ਰਾਜਯੋਗ ਹੈ। ਉਹਨੇ ਕਿਹਾ, ਜੀ ਨਹੀਂ, ਮੇਰੇ ਤੇ ਘਰ ਅੰਤਾਂ ਦੀ ਗਰੀਬੀ ਹੈ, ਤੁਸੀਂ ਕੀ ਕਹਿੰਦੇ ਹੋ ਰਾਜਯੋਗ ਹੈ? ਉਹ ਸੰਤ ਫਕੀਰ ਨੇ ਫਿਰ ਉਹਦੇ ਮੁਖ ਵੱਲ ਦੇਖਿਆ, ਉਹਨੂੰ ਕਿਹਾ, ਤੇਰੇ ਘਰ ਰਾਜਯੋਗ ਹੋਵੇਗਾ। ਉਹ ਕਹਿੰਦੇ ਨਹੀਂ। ਜਦੋਂ ਆਪਸ ਦੇ ਵਿੱਚ ਬਹਿਸ ਜਿਹੀ ਹੋਣ ਲੱਗੀ ਤਾਂ ਸੰਤ ਫਕੀਰ ਕਹਿੰਦੇ, ਚੱਲ ਮੈਂ ਤੇਰੇ ਨਾਲ ਤੇਰੇ ਘਰ ਚੱਲਦਾ ਹਾਂ। ਕਹਿੰਦੇ ਉਹਦੇ ਘਰ ਗਏ ਤੇ ਜਦੋਂ ਘਰ ਗਏ ਤਾਂ ਦੇਖਿਆ ਇੱਕ ਟੁੱਟਿਆ ਜਿਹਾ ਘਰ ਤੇ ਕਮਰਾ ਬਣਿਆ ਹੋਇਆ ਹੈ। ਉਹਦੀ ਛੱਤ ਵੀ ਇੱਕ ਪਾਸਿਓਂ ਡਿੱਗੀ ਪਈ ਸੀ। ਘਰ ਦੀਆਂ ਕੰਧਾਂ ਵੀ ਟੁੱਟੀਆਂ ਪਈਆਂ ਨੇ ਤੇ ਅੰਦਰ ਦੇ ਹਾਲਾਤ ਵੀ ਬਹੁਤ ਚੰਗੇ ਨਹੀਂ। ਸੰਤ ਫਕੀਰ ਫਿਰ ਉਹਦੇ ਮੁਖ ਵੱਲ ਦੇਖਦੇ, ਉਹਦੇ ਮੁਖ ਨੂੰ ਦੇਖ ਕੇ ਕਹਿੰਦੇ ਕਿ ਤੇਰੇ ਘਰ ਤਾਂ ਰਾਜਯੋਗ ਹੈ। ਉਹ ਸੰਤ ਫਕੀਰ ਉਹਨੂੰ ਕੁਝ ਸਮੇਂ ਅੱਖਾਂ ਬੰਦ ਕਰਕੇ ਕਹਿੰਦੇ, ਦੇਖ ਤੇਰੇ ਘਰ, ਪਰ ਜਦੋਂ ਵੀ ਕੀੜੀਆਂ ਆਉਣ ਤੇ ਤੂੰ ਉਹ ਧਿਆਨ ਰੱਖੀਂ ਕਿ ਉਹ ਕਿੱਥੇ ਆਉਂਦੀਆਂ ਨੇ। ਕਹਿੰਦਾ, ਜੀ ਠੀਕ ਹੈ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਹਿੰਦੇ ਕੀੜੀਆਂ ਦੇ ਨਾਲ ਆਪਣੇ ਨਿੱਕੇ ਨਿੱਕੇ ਆਂਡੇ ਲੈ ਕੇ ਉਹਦੇ ਘਰ ਦੇ ਇੱਕ ਗੁੱਠ 'ਚ ਜਾ ਕੇ ਤੇ ਵੜਨ ਲੱਗੀਆਂ। ਕਹਿੰਦੇ ਉਹ ਸੰਤ ਫਕੀਰ ਦੇ ਕੋਲ ਗਿਆ ਤੇ ਕਿਹਾ, ਸੰਤ ਜੀ, ਸਾਡੇ ਘਰ ਬੜੀਆਂ ਸਾਰੀਆਂ ਕੀੜੀਆਂ ਦਾ ਭੌਣ ਹੈ ਤੇ ਇੱਕ ਪਾਸੇ ਆਪਣੇ ਆਂਡੇ ਲੈ ਕੇ ਤੇ ਉੱਥੇ ਬੈਠਦੀਆਂ ਨੇ। ਸੰਤ ਫਕੀਰ ਕਹਿੰਦੇ ਕਿ ਉਹਨਾਂ ਦੇ ਤੈਨੂੰ ਕਈ ਵਾਰ ਸੰਕੇਤ ਦਿੱਤੇ ਸੀ, ਤੂੰ ਉਹਨਾਂ ਦਾ ਭਲਾ ਲੋਚਦਾ, ਉਹ ਤੇਰਾ ਭਲਾ ਲੋਚਦੀਆਂ ਨੇ। ਜਿੱਥੇ ਵੀ ਆ ਕੇ ਬੈਠੀਆਂ ਨੇ ਉੱਥੋਂ ਤੂੰ ਜਿਹੜਾ ਉਹ ਪੁੱਟਣਾ ਸਟਾਰਟ ਕਰ। ਕਹਿੰਦੇ ਕਿ ਘਰ ਗਿਆ ਤੇ ਉਹਨੇ ਉੱਥੋਂ ਬੜੀ ਥਾਂ ਪੁੱਟੀ। ਕਹਿੰਦੇ ਥੋੜ੍ਹਾ ਜਿਹਾ ਪੁੱਟਦਿਆਂ ਹੀ ਕਹਿੰਦੇ ਉਹਦੇ ਜੋ ਵੀ ਉਹ ਖੁਰਪੇ ਨਾਲ ਕਰਨ ਦਿਆ ਸੀ, ਉਹਨੂੰ ਉੱਥੋਂ ਆਵਾਜ਼ ਆਉਣ ਲੱਗੀ। ਕਹਿੰਦੇ ਥੱਲਿਓਂ ਪੁੱਟਿਆ ਤੇ ਉਹਨੂੰ ਮੋਹਰਾਂ ਦੀ ਗਾਗਰ ਲੱਭੀ। ਕਹਿੰਦੇ ਉਹ ਲੈ ਕੇ ਸੰਤ ਫਕੀਰ ਕੋਲ ਚਲਾ ਗਿਆ। ਸੰਤ ਫਕੀਰ ਨੇ ਕਿਹਾ ਕਿ ਦੇਖੋ, ਮੈਨੂੰ ਇਹ ਲੱਭਿਆ। ਸੰਤ ਫਕੀਰ ਕਹਿੰਦੇ, ਤੇਰੀ ਨੀਅਤ, ਤੇਰੀ ਭਾਵਨਾ ਬੜੀ ਚੰਗੀ ਸੀ, ਤੂੰ ਵੰਡ ਖਾਣ 'ਚ ਵਿਸ਼ਵਾਸ ਰੱਖਦਾ ਸੀ, ਇਸ ਕਰਕੇ ਤੇਰੀ ਨੀਤ ਨੂੰ ਭਾਗ ਲੱਗੇ। ਇੱਕ ਗੱਲ ਯਾਦ ਰੱਖੀਂ, ਤੂੰ ਛੋਟੇ ਜੀਆਂ ਦਾ ਖਿਆਲ ਰੱਖਿਆ, ਤੂੰ ਐਵੇਂ ਕਰਦਾ ਰਹੀਂ, ਤੇਰੇ ਘਰ ਦੇ ਧੰਨ ਭਾਗ ਆਪੇ ਹੀ ਆਉਣਗੇ। ਇਸ ਲਈ ਕਿਹਾ ਜਾਂਦਾ ਹੈ ਕਿ ਜੇਕਰ ਆਪਾਂ ਉਹ ਪਰਮਾਤਮਾ ਦੀ ਬਣਾਈ ਖਲਕਤ ਦਾ ਧਿਆਨ ਰੱਖਦੇ ਹਾਂ ਤੇ ਪਰਮਾਤਮਾ ਆਪਣਾ ਧਿਆਨ ਜ਼ਰੂਰ ਰੱਖਦੇ ਹਨ। ਕਹਿੰਦੇ ਇੱਕ ਵਾਰ ਐਵੇਂ ਇੱਕ ਨਗਰ ਸੀ ਤੇ ਉੱਥੇ ਇੱਕ ਮਾਈ ਰਿਹਾ ਕਰਦੀ ਸੀ। ਕਹਿੰਦੇ ਉਹ ਮਾਈ ਪਰਮਾਤਮਾ ਦਾ ਹਰ ਸਮੇਂ ਨਾਮ ਲਿਆ ਕਰਦੀ ਸੀ, ਪਰ ਕਦੇ ਕਿਸੇ ਸਾਧ ਸੰਗਤ ਵਾਲੀ ਥਾਂ ਤੇ ਜਾ ਕੇ ਨਹੀਂ ਸੀ ਬੈਠਦੀ। ਕਹਿੰਦੇ ਇੱਕ ਵਾਰ ਨਗਰ ਦੇ ਵਿੱਚ ਕਥਾ ਕੀਰਤਨ ਹੋਣਾ ਆਰੰਭ ਹੋਇਆ। ਕਹਿੰਦੇ ਉਹਦੇ ਦੋ ਜਵਾਕ ਸਨ, ਦੋ ਪੁੱਤ ਸਨ, ਦੋ ਨੂੰਹਾਂ ਸਨ। ਉਹਨਾਂ ਕਿਹਾ ਕਿ ਮਾਈ, ਤੂੰ ਉਂਝ ਤਾਂ ਨਾਮ ਜਪਦੀ ਹੈ, ਹੁਣ ਹਫ਼ਤੇ ਲਈ ਕਥਾ ਕੀਰਤਨ ਹੋਣ ਲੱਗਾ। ਸਾਰੇ ਕਹਿੰਦੇ ਕਿ ਸੰਗਤ ਦੇ ਵਿੱਚ ਬੈਠ ਕੇ ਮਨੁੱਖ ਦੇ ਭਾਗ ਬਦਲ ਜਾਂਦੇ ਹਨ ਤੇ ਮਾਈ ਤੂੰ ਕਥਾ ਕੀਰਤਨ ਜ਼ਰੂਰ ਜਾਇਆ ਕਰ। ਕਹਿੰਦੀ, ਠੀਕ ਹੈ, ਕੱਲ੍ਹ ਨੂੰ ਜਾਵਾਂਗੀ। ਅਗਲਾ ਦਿਨ ਹੋਇਆ, ਜਵਾਕਾਂ ਨੇ ਫਿਰ ਕਿਹਾ, ਕਹਿੰਦੀ ਕੱਲ੍ਹ ਨੂੰ ਜਾਵਾਂਗੀ। ਐਵੇਂ ਕਰਦੇ ਕਰਦੇ ਉਸ ਮਾਈ ਨੇ ਸੱਤ ਦਿਨ ਲੰਘਾ ਦਿੱਤੇ। ਸੱਤ ਦਿਨ ਜਦ ਲੰਘੇ ਤਾਂ ਔਲਾਦ ਕਹਿੰਦੀ, ਅੱਜ ਤਾਂ ਸੱਤਵਾਂ ਦਿਨ ਹੈ ਮਾਈ, ਅੱਜ ਤੇ ਚਲੀ ਜਾ। ਕਹਿੰਦੇ, ਕੋਈ ਨਾ, ਮੈਂ ਚਲੀ ਜਾਵਾਂਗੀ, ਦੁਪਹਿਰ ਵੇਲੇ ਚਲੀ ਜਾਵਾਂਗੀ। ਐਵੇਂ ਕਰਦੇ ਕਰਦੇ ਤਿੰਨ ਵੱਜ ਗਏ ਤੇ ਤਿੰਨ ਵੱਜ ਗਏ ਤਾਂ ਔਲਾਦ ਕਹਿੰਦੀ, ਮਾਈ ਤੈਨੂੰ ਕਿਹਾ ਸੀ ਚਲੀ ਜਾ, ਤੂੰ ਅੱਜ ਵੀ ਨਹੀਂ ਗਈ। ਕਹਿੰਦੇ, ਹੁਣ ਤਾਂ ਮੈਂ ਜਾਵਾਂਗੀ। ਔਲਾਦ ਕਹਿੰਦੀ, ਹੁਣ ਤਾਂ ਸਮਾਪਤੀ ਹੋ ਗਈ, ਹੁਣ ਤੇਰੇ ਜਾਣ ਦਾ ਕੀ ਫਾਇਦਾ? ਕਹਿੰਦੀ, ਨਹੀਂ, ਮੈਂ ਜਾਵਾਂਗੀ। ਜਦੋਂ ਜਾਂਦੀ ਰਸਤੇ 'ਚ ਉਹਨੂੰ ਇੱਕ ਸੰਤ ਫਕੀਰ ਮਿਲਦੇ ਨੇ। ਸੰਤ ਫਕੀਰ ਕਹਿੰਦੇ, ਮਾਈ ਤੂੰ ਕਿੱਥੇ ਜਾਂਦੀ ਹੈ? ਕਹਿੰਦੀ ਕਿ ਮੈਂ ਉੱਥੇ ਕਥਾ ਕੀਰਤਨ ਹੋਣ ਦਿਆ ਹੈ, ਉੱਥੇ ਜਾਂਦੀ ਹਾਂ। ਉਹ ਕਹਿੰਦੇ ਕਿ ਮਾਈ ਹੁਣ ਉੱਥੇ ਕੀ ਕਰਨ ਚੱਲੀ ਹੈ? ਕਹਿੰਦੀ ਕਿ ਉੱਥੇ ਸਮਾਪਤੀ ਹੋ ਗਈ ਹੈ। ਕਹਿੰਦੀ, ਮੈਂ ਜਾਵਾਂਗੀ। ਭਾਵੇਂ ਉੱਥੇ ਉਹ ਕਹਿੰਦੀ ਕਿ ਤੰਬੂ ਲੱਗਾ ਹੁੰਦਾ ਹੈ, ਉੱਥੇ ਜਿਹੜੀਆਂ ਸਨ ਉਹ ਲਪੇਟ ਕੇ ਗਏ ਸਨ। ਕਹਿੰਦੀ ਕਿ ਉੱਥੇ ਜਾ ਕੇ ਭਾਵੇਂ ਇੱਕ ਇੱਟ ਹੀ ਚੁੱਕ ਕੇ ਆਵਾਂ ਤੇ ਮੈਂ ਜ਼ਰੂਰ ਜਾਵਾਂਗੀ। ਉਹ ਸੰਤ ਫਕੀਰ ਨੇ ਕਿਹਾ ਕਿ ਆਪਣੇ ਮੋਢੇ ਤੇ ਇੱਕ ਝੋਲੀ ਪਾਈ ਹੋਈ ਸੀ, ਉਹ ਝੋਲੀ ਚੋਂ ਇੱਕ ਇੱਟ ਕੱਢ ਕੇ ਉਹਨੂੰ ਦਿੱਤੀ ਤੇ ਉਹ ਸੋਨੇ ਦੀ ਇੱਟ ਸੀ। ਕਹਿੰਦੇ, ਮਾਈ ਉੱਥੇ ਜਾ ਕੇ ਤੂੰ ਪੱਥਰ ਦੀ ਇੱਟ ਲੈ ਕੇ ਆਉਣੀ ਹੈ, ਲੈ ਮੈਂ ਤੈਨੂੰ ਸੋਨੇ ਦੀ ਇੱਟ ਦਿੰਦਾ ਹਾਂ। ਉਹ ਕਹਿੰਦੀ ਕਿ ਠੀਕ ਹੈ। ਹੁਣ ਉਹ ਕਥਾ ਕੀਰਤਨ ਬਾਰੇ ਭੁੱਲ ਗਈ ਤੇ ਇੱਟ ਲੈ ਕੇ ਤੇ ਘਰ ਜਾਣ ਲੱਗੀ। ਜਦੋਂ ਘਰ ਜਾਂਦੀ ਹੈ ਤੇ ਰਸਤੇ ਸੋਚਿਆ ਕਿ ਇੱਟ ਤਾਂ ਇੱਕ ਹੈ ਤੇ ਪੁੱਤ ਮੇਰੇ ਦੋ ਨੇ, ਦੋਵਾਂ 'ਚ ਲੜਾਈ ਹੋਵੇਗੀ। ਐਵੇਂ ਕਰਦੀ ਆ ਕਿ ਇੱਟ ਨੂੰ ਮੈਂ ਇੱਥੇ ਲੁਕੋ ਦਿੰਦੀ ਹਾਂ, ਘਰ ਜਾਂਦੀ ਹਾਂ ਤੇ ਬੂਹੇ ਦੇ ਨਾਲ ਉਹ ਇੱਟ ਉੱਥੇ ਦੱਬ ਦਿੰਦੀ ਹਾਂ। ਹੁਣ ਮਾਈ ਨੇ ਸਵੇਰੇ ਸ਼ਾਮ ਉੱਥੇ ਆਪਣੀ ਪੀੜ੍ਹੀ ਡਾਹ ਕੇ ਬੈਠੀ ਰਿਹਾ ਕਰਨਾ। ਨੂੰਹਾਂ ਨੇ ਕਿਹਾ ਕਰਨਾ ਕਿ ਮਾਈ ਅੰਦਰ ਬਹਿ ਜਿਆ ਕਰ, ਲੋਕ ਕੀ ਆਖਣਗੇ ਕਿ ਹਰ ਸਮੇਂ ਬੂਹੇ ਅੱਗੇ ਬੈਠੀ ਰਹਿੰਦੀ ਹੈ। ਕਹਿੰਦੀ, ਪੁੱਤ ਕੋਈ ਨਾ, ਅੰਦਰ ਬੈਠੀ ਰਹਿੰਦੀ ਹਾਂ, ਕੋਈ ਦਿਸਦਾ ਨਹੀਂ, ਇੱਥੇ ਬੈਠੀ ਰਹਿੰਦੀ ਹਾਂ ਤੇ ਆਉਂਦੇ ਜਾਂਦੇ ਰਾਹੀ ਦਿਸਦੇ ਨੇ, ਚਿੱਤ ਲੱਗਾ ਰਹਿੰਦਾ ਹੈ। ਉਹ ਕਹਿੰਦੇ ਕਿ ਚੱਲ ਠੀਕ ਹੈ। ਕੁਝ ਸਮਾਂ ਲੰਘਿਆ ਤੇ ਮਾਈ ਅਕਾਲ ਚਲਾਣਾ ਕਰ ਗਈ। ਉਹ ਰੱਬ ਕੋਲ ਗਈ, ਲੇਖਾ ਜੋਖਾ ਹੋਇਆ ਤੇ ਰੱਬ ਨੇ ਕਿਹਾ, ਇਹਨੂੰ ਤਾਂ ਬੜਾ ਜ਼ਿਆਦਾ ਮਤਲਬ ਮੋਹ ਸੀ ਕਿਸੇ ਚੀਜ਼ ਦੇ ਨਾਲ, ਇਹਨੇ ਕਦੀ ਕੋਈ ਚੱਜ ਦਾ ਕੰਮ ਨਹੀਂ ਕੀਤਾ। ਉਹਨੂੰ ਇੱਕ ਕੁੱਤੇ ਦੀ ਜੂਨ ਬਣਾ ਕੇ ਧਰਤ ਤੇ ਭੇਜ ਦਿੱਤਾ। ਕਹਿੰਦੇ ਜਦੋਂ ਧਰਤ ਤੇ ਭੇਜਿਆ ਤੇ ਉਹਨੇ ਹਜੇ ਉਹ ਬੂਹੇ ਦੇ ਆ ਕੇ ਤੇ ਉੱਥੇ ਬੈਠੇ ਰਿਹਾ ਕਰਨਾ ਤੇ ਉਹਨੇ ਕਿੰਨਾ ਸਮਾਂ ਉੱਥੇ ਬੈਠੇ ਰਿਹਾ ਕਰਨਾ। ਇੱਕ ਦਿਨ ਵੱਡਾ ਪੁੱਤ ਕਹਿੰਦਾ ਕਿ ਇੱਥੇ ਮਾਈ ਬੈਠਦੀ ਸੀ, ਇੱਥੇ ਹੀ ਇਹ ਬੈਠਦਾ ਹੈ, ਪਰ ਵੇਖੀਂ ਇਹ ਕਿਸੇ ਨਾ ਕਿਸੇ ਨੂੰ ਵੱਢੇਗਾ, ਆਪਾਂ ਨੂੰ ਗਾਲਨਾਮਾ ਮਿਲੇਗਾ। ਉਹ ਕੀ ਕਰਦਾ, ਵੱਡਾ ਪੁੱਤ ਡਾਂਗ ਚੁੱਕ ਕੇ ਲੈ ਕੇ ਆਉਂਦਾ। ਡਾਂਗ ਜਿਵੇਂ ਮਾਰਦਾ ਤੇ ਉਹ ਕੁੱਤੇ ਦਾ ਲੱਕ ਟੁੱਟ ਜਾਂਦਾ, ਉੱਥੇ ਹੀ ਉਹਦੇ ਸਵਾਸ ਨਿਕਲ ਜਾਂਦੇ। ਰੱਬ ਦੇ ਕੋਲ ਫਿਰ ਪਹੁੰਚਿਆ, ਫਿਰ ਉਹਦਾ ਲੇਖਾ ਜੋਖਾ ਕੀਤਾ। ਹੁਣ ਉਹਨੂੰ ਮਾਇਆ ਨਾਲ ਪਿਆਰ ਸੀ। ਰੱਬ ਨੇ ਉਹਨੂੰ ਸੱਪ ਦੀ ਜੂਨ ਬਣਾ ਕੇ ਤੇ ਭੇਜ ਦਿੱਤਾ। ਕਹਿੰਦੇ ਅਗਲੀ ਸਵੇਰ ਹੋਈ, ਜਦੋਂ ਸੱਪ ਉੱਥੇ ਦੇਖਿਆ ਤੇ ਘਰ ਦੇ ਡਰ ਗਏ ਕਿ ਬੱਚੇ ਵੀ ਨੇ ਘਰ ਤੇ ਇੱਥੋਂ ਰਾਹਗੀਰ ਵੀ ਲੰਘਦੇ ਨੇ, ਕਿਸੇ ਦਾ ਨੁਕਸਾਨ ਹੋਏਗਾ, ਆਪਾਂ ਗਾਲਾਂ ਖਾਵਾਂਗੇ। ਵੱਡੇ ਨੇ ਫਿਰ ਡੰਡਾ ਚੁੱਕਿਆ ਤੇ ਜਿਵੇਂ ਸੱਪ ਨੂੰ ਮਾਰਿਆ ਤੇ ਉਹ ਉਸੇ ਵੇਲੇ ਉਸਦੇ ਸਵਾਸ ਨਿਕਲ ਗਏ। ਕਹਿੰਦੇ ਹੁਣ ਘਰ ਦੀਆਂ ਨੂੰਹਾਂ ਕਹਿਣ ਲੱਗੀਆਂ, ਜੋ ਵੀ ਜੀ ਆਉਂਦਾ ਹੈ ਇੱਥੇ ਹੀ ਬਹਿੰਦਾ ਹੈ, ਇੱਥੇ ਪਤਾ ਨਹੀਂ ਕੀ ਹੈ। ਅਗਲੀ ਸਵੇਰ ਹੋਈ ਤੇ ਰੱਬ ਨੇ ਉਹਨੂੰ ਕੀੜੀਆਂ ਦਾ ਭੌਣ ਬਣਾ ਕੇ ਤੇ ਧਰਤ ਤੇ ਭੇਜ ਦਿੱਤਾ। ਕਹਿੰਦੇ ਉਸ ਥਾਂ ਤੇ ਕੀੜੀਆਂ ਦਾ ਭੌਣ ਭੌਣ ਹੌਲੀ ਹੌਲੀ ਵੱਧ ਕੇ ਘਰ ਦੇ ਅੰਦਰ ਚਲਾ ਜਾਵੇ। ਕਹਿੰਦੇ ਇੰਨਾ ਜ਼ਿਆਦਾ ਕੀੜੀਆਂ ਦਾ ਬੁਰਾ ਹਾਲ ਹੋ ਗਿਆ। ਕਹਿੰਦੇ ਇੰਨੇ ਨੂੰ ਉਹ ਸੰਤ ਫਕੀਰ ਉਸੇ ਰਾਹ ਤੋਂ ਲੰਘਦੇ ਨੇ। ਉਹਨਾਂ ਦਾ ਘਰ ਦਾ ਬੂਹਾ ਖੜਕਾ ਕੇ ਕਹਿੰਦੇ ਕਿ ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ ਹਾਂ। ਕਹਿੰਦੇ ਇੰਨੇ ਨੂੰ ਜਦੋਂ ਬੂਹਾ ਖੜਕਾਉਂਦੇ ਨੇ ਤੇ ਉਹ ਘਰ ਦੇ ਜਿਹੜਾ ਵੱਡਾ ਪੋਤਾ ਹੈ ਕਹਿੰਦਾ ਕਿ ਸੰਤ ਜੀ, ਅਸੀਂ ਤਾਂ ਆਪ ਰੋਟੀ ਨਹੀਂ ਖਾਧੀ, ਘਰ ਕੀੜੀਆਂ ਹੀ ਕੀੜੀਆਂ ਹੋਈਆਂ ਪਈਆਂ ਨੇ, ਦੱਸੋ ਤੁਹਾਨੂੰ ਕਿੱਥੋਂ ਖਵਾਈਏ ਪ੍ਰਸ਼ਾਦਾ। ਸੰਤ ਅੰਦਰ ਆਉਂਦੇ ਨੇ, ਉਹਨਾਂ ਕੋਲ ਕਹੀ ਮੰਗਦੇ ਨੇ। ਕਹੀ ਲੈ ਕੇ ਤੇ ਉਹ ਥਾਂ ਪੁੱਟਦੇ ਨੇ ਤੇ ਪੁੱਟਦੇ ਨੇ ਤੇ ਥੱਲਿਓਂ ਸੋਨੇ ਦੀ ਇੱਟ ਹੁੰਦੀ ਹੈ।
ਉਹਦੇ ਦੋ ਹਿੱਸੇ ਕਰਕੇ ਕਹਿੰਦੇ, ਇੱਕ ਹਿੱਸਾ ਆਪਣੇ ਲਈ ਵਰਤੋ, ਇੱਕ ਹਿੱਸੇ ਦੇ ਨਾਲ ਦਾਨ ਪੁੰਨ ਕਰੋ। ਹੁਣ ਉਹ ਭਰਾ ਇੱਕ ਇੱਕ ਹਿੱਸਾ ਰੱਖ ਲੈਂਦੇ ਨੇ ਤੇ ਦਾਨ ਪੁੰਨ ਕੋਈ ਨਹੀਂ ਕਰਦਾ। ਲਗਭਗ ਦੋ ਮਹੀਨੇ ਦਾ ਸਮਾਂ ਲੰਘ ਜਾਂਦਾ ਹੈ। ਸੰਤ ਫਕੀਰ ਫਿਰ ਉੱਥੇ ਆਉਂਦੇ ਨੇ ਤੇ ਬੂਹਾ ਖੜਕਾਉਂਦੇ ਨੇ, ਕਹਿੰਦੇ ਦੋ ਪ੍ਰਸ਼ਾਦਿਆਂ ਦੀ ਆਸ ਹੈ। ਇੰਨੇ ਨੂੰ ਫਿਰ ਆਉਂਦੇ ਨੇ ਤੇ ਕਹਿੰਦੇ, ਸੰਤ ਜੀ, ਸਾਡਾ ਤਾਂ ਬੁਰਾ ਹਾਲ ਹੋਇਆ ਪਿਆ ਹੈ, ਕੀੜੀਆਂ ਨੇ ਭੌਣ ਨੇ ਕੀਤਾ ਪਿਆ ਹੈ, ਅਸੀਂ ਕਿੱਥੋਂ ਪ੍ਰਸ਼ਾਦਾ ਖਵਾਈਏ? ਕਹਿੰਦੇ, ਇੰਨੇ ਨੂੰ ਕੀ ਹੋਇਆ? ਸੰਤ ਫਕੀਰ ਕਹਿੰਦੇ ਕਿ ਤੁਸੀਂ ਉਹ ਦਾਨ ਪੁੰਨ ਕਰ ਦਿੱਤਾ, ਉਹਨਾਂ ਦੇ ਸਿਰ ਚੁਕਾ ਲਏ। ਸੰਤ ਜੀ ਕਹਿੰਦੇ ਕਿ ਉਹ ਇੱਟਾਂ ਲੈ ਕੇ ਆਓ। ਉਹਦੇ ਚਾਰ ਟੁਕੜੇ ਕੀਤੇ, ਇੱਕ ਇੱਕ ਟੁਕੜਾ ਦੋਨਾਂ ਨੂੰ ਦਿੱਤਾ, ਇੱਕ ਇੱਕ ਕਿਹਾ ਕਿ ਦਾਨ ਪੁੰਨ ਕਰੋ। ਸੰਤ ਜੀ ਨੇ ਕਿਹਾ ਕਿ ਕੋਈ ਵੀ ਆਟਾ, ਸ਼ੱਕਰ, ਖੰਡ ਕੁਝ ਰਲਾ ਕੇ ਤੇ ਲੈ ਆਓ। ਸੰਤ ਨੇ ਸਾਰੇ ਘਰ 'ਚ ਜਿੱਥੇ ਕੀੜੀਆਂ ਦਾ ਭੌਣ ਸੀ ਉੱਥੇ ਛੱਟਾ ਦਿੱਤਾ। ਉਹ ਖਾਣ ਦੇ ਤੇ ਹੌਲੀ ਹੌਲੀ ਸੰਤ ਫਕੀਰ ਨੇ ਕਿਹਾ ਕਿ ਇਹ ਆਪਣਾ ਹਿੱਸਾ ਤੁਹਾਡੇ ਕੋਲ ਲੈਣ ਆਈਆਂ ਸੀ, ਜੇਕਰ ਤੁਸੀਂ ਇਹਨਾਂ ਦੇ ਮੂੰਹ ਦੇ ਵਿੱਚ ਕੁਝ ਪਾਉਂਦੇ ਤਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਣੀ ਸੀ, ਪਰ ਤੁਸੀਂ ਇਹਨਾਂ ਨੂੰ ਕੁਝ ਨਹੀਂ ਪਾਇਆ, ਇਸ ਕਰਕੇ ਇਹ ਤੁਹਾਨੂੰ ਤੰਗ ਤੇ ਪਰੇਸ਼ਾਨ ਕਰਨ ਲੱਗ ਗਈਆਂ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਪਰਮਾਤਮਾ ਦੀ ਬਣਾਈ ਖਲਕਤ ਦਾ ਜੋ ਵੀ ਧਿਆਨ ਰੱਖਦਾ ਹੈ ਉਹ ਹਮੇਸ਼ਾ ਵੱਧਦਾ ਫੁੱਲਦਾ ਹੈ, ਜੋ ਉਹਨਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ ਉਹ ਹਮੇਸ਼ਾ ਘਾਟੇ 'ਚ ਜਾਂਦਾ ਹੈ। ਹੁਣ ਇਹ ਤੈਅ ਹੈ ਤੁਸੀਂ ਕਰਨਾ ਵਾਧੇ 'ਚ ਜਾਣਾ ਤੇ ਘਾਟੇ 'ਚ ਜਾਣਾ। ਜੋ ਦਾਨ ਪੁੰਨ ਕਰਦਾ ਹੈ ਉਹਦੀ ਬਰਕਤ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋ ਜਾਂਦੀ ਹੈ। ਹੁਣ ਆਪਾਂ ਤੈਅ ਕਰਨਾ ਹੈ ਕਿ ਘਰ ਬਰਕਤ ਲੈਣੀ ਹੈ ਜਾਂ ਫਿਰ ਘਾਟਾ ਜਾਂ ਫਿਰ ਦੁੱਖ ਝੱਲਣੇ ਹਨ। ਤੁਹਾਡੇ ਵੱਲੋਂ ਮੁੱਠ ਆਟੇ ਦੀ ਪਾਈ ਕੀੜੀਆਂ ਨੂੰ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰੋ ਤਾਂ ਕਿ ਤਮਾਮ ਦੁੱਖ ਤੇ ਪਰੇਸ਼ਾਨੀਆਂ ਦੂਰ ਹੋ ਜਾਣ। ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।